ਪਵਨ, ਮੈਂ ਤਾਂ ਫਰੂਟ ਲੈ ਕੇ ਆਇਆ ਸੀ ਖਾਣ ਵਾਸਤੇ, ਤੁਸੀਂ ਆ ਰੋਟੀ ਦੇ ਵਿੱਚ ਕਿਉਂ ਵਲੇਟੀ ਜਾਂਦੇ ਹੋ?
ਹਾਂਜੀ, ਅੱਜ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੇ ਦੁਬਈ ਵਾਲੇ ਸ਼ੇਖ ਖਾਂਦੇ ਆ ਇਸ ਚੀਜ਼ ਨੂੰ।
ਅੱਛਾ।
ਹਾਂਜੀ, ਉਹਦੇ ਲਈ ਆਪਾਂ ਲਏ ਆ ਜੀ ਫਰੂਟ। ਇਹਦੇ 'ਚ ਲਿਆ ਜੀ ਮੈਂਗੋ, ਐਪਲ ਤੇ ਬਨਾਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਕਿ ਫਰੂਟ ਨੂੰ ਇੱਕ ਰੋਟੀ ਦੇ ਵਿੱਚ ਵਲੇਟ ਲਾਂਗੇ ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਉਬਾਲਾਂਗੇ।
ਅੱਛਾ, ਇਹ ਕੋਈ ਨਵਾਂ ਤਰੀਕਾ ਹੈ ਫਰੂਟ ਖਾਣ ਦਾ?
ਹਾਂਜੀ, ਬਿਲਕੁਲ ਜੀ। ਤੁਸੀਂ ਬਾਜ਼ਾਰਾਂ 'ਚੋਂ ਲਿਆ ਕੇ ਤਾਂ ਇਹ ਚੀਜ਼ ਖਾਂਦੇ ਹੋ, ਪਰ ਜੇ ਤੁਸੀਂ ਇਹ ਘਰੇ ਬਣਾ ਕੇ ਖਾਓਗੇ ਨਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਟਾਈਮ ਲਈ ਪਾਣੀ ਦੇ ਵਿੱਚ ਰਿੰਨਾਂਗੇ, ਦੋ ਤਿੰਨ ਮਿੰਟ ਸਿਰਫ।
ਪਵਨ, ਮੈਨੂੰ ਤਾਂ ਦੇਖਣ 'ਚ ਹੋਰ ਹੀ ਅਜੀਬ ਜਿਹਾ ਲੱਗਦਾ, ਆਪਣੇ ਦੋਸਤਾਂ ਨੂੰ ਵੀ ਲੱਗੂਗਾ ਵੀ ਇਹ ਕੀ ਬਣੀ ਜਾਂਦਾ।
ਨਹੀਂ ਜੀ, ਬਹੁਤ ਵਧੀਆ ਚੀਜ਼ ਬਣਦੀ ਹੈ। ਚਾਹੇ ਤੁਸੀਂ ਇਹਨੂੰ ਸਟੀਮ ਵੀ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਮਤਲਬ ਸਟੀਮ ਵਗੈਰਾ ਨਹੀਂ ਕਰਦੇ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਆਟੇ 'ਚ ਵਲੇਟ ਕੇ ਥੋੜ੍ਹੇ ਟਾਈਮ ਲਈ ਜਿਹੜਾ ਕਿ ਉਬਾਲ ਲੈਣਾ। ਤੇ ਹੁਣ ਆਪਾਂ ਜਿਹੜਾ ਕੀ ਕਰਾਂਗੇ, ਇਹਨਾਂ ਨੂੰ ਕੱਢ ਕੇ ਤੇ ਇਹਦਾ ਜਿਹੜਾ ਉੱਪਰਲਾ ਆਟਾ ਹੈਗਾ ਉਹ ਆਪਾਂ ਲਾਹ ਲਾਂਗੇ।
ਠੀਕ।
ਹਾਂਜੀ,
ਪਵਨ, ਮੈਨੂੰ ਤਾਂ ਦੇਖਣ 'ਚ ਹੋਰ ਹੀ ਆ ਰਿਹਾ ਫੀਲਿੰਗ ਜੀ, ਬਹੁਤ ਵਧੀਆ ਚੀਜ਼ ਬਣੂਗੀ।
ਬਿਲਕੁਲ ਜੀ, ਬਹੁਤ ਹੀ ਵਧੀਆ। ਤੁਹਾਡੇ ਬੱਚੇ ਵੀ ਪਸੰਦ ਕਰਨਗੇ, ਬਜ਼ੁਰਗ ਵੀ ਪਸੰਦ ਕਰਨਗੇ ਤੇ ਤੁਸੀਂ ਵੀ ਸਾਰੇ ਬਹੁਤ ਪਸੰਦ ਕਰੋਗੇ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਤੇ ਹੁਣ ਆਪਾਂ ਜਿਹੜਾ ਕਿ ਸਾਰਾ ਆਟਾ ਜਿਹੜਾ ਕਿ ਉੱਪਰੋਂ ਲਾਹ ਲੈਂਦੇ ਆ, ਕਿਉਂਕਿ ਆਟਾ ਤਾਂ ਸਿਰਫ ਆਪਾਂ ਤਾਂ ਲਾਇਆ ਸੀ ਵੀ ਜਿਹੜਾ ਫਰੂਟਸ ਦੇ ਵਿੱਚ ਪਾਣੀ ਨਾ ਜਾਵੇ।
ਠੀਕ। ਪਵਨ, ਇਹ ਮਤਲਬ ਕਿ ਬਾਊਲ ਜਾਂ ਇਹਨੂੰ ਸਟੀਮ ਕਰਨਾ ਕਿਉਂ ਜ਼ਰੂਰੀ ਆ?
ਹਾਂਜੀ, ਇਹ ਤਾਂ ਜ਼ਰੂਰੀ ਹੈ ਜੀ, ਤਾਂ ਜੋ ਮਤਲਬ ਕਿ ਜ਼ਿਆਦਾ ਟਾਈਮ ਤੱਕ ਆਪਣੀ ਜਿਹੜੀ ਜਿਹੜੀ ਆਪਾਂ ਮਠਿਆਈ ਬਣਾਵਾਂਗੇ ਇਹਦੇ ਤੋਂ, ਉਹ ਜ਼ਿਆਦਾ ਟਾਈਮ ਤੱਕ ਜਿਹੜੀ ਰਹੂਗੀ।
ਅੱਛਾ, ਮਠਿਆਈ ਬਣੂਗੀ ਇਹਦੀ?
ਹਾਂਜੀ, ਇਹ ਮਿਕਸ ਫਰੂਟ ਮਠਿਆਈ ਬਣਾਵਾਂਗੇ। ਤੁਸੀਂ ਚਾਹੋ ਤਾਂ ਜਿਹੜੇ ਕਿ ਇਕੱਲਾ ਇੱਕ ਫਰੂਟ ਵੀ ਲੈ ਸਕਦੇ ਆ, ਪਰ ਆਪਣੇ ਕੋਲ ਜ਼ਿਆਦਾ ਫਰੂਟ ਸੀ, ਇਸ ਕਰਕੇ ਆਪਾਂ ਮਿਕਸ ਲੈ ਲਿਆ। ਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਛਿਲਕਾ ਉੱਤੋਂ ਲਾਹ ਕੇ ਫਿਰ ਆਪਾਂ ਇਹਦਾ ਜਿਹੜਾ ਕਿ ਵਿਚਲਾ ਪਾਰਟ ਉਹ ਸਾਰਾ ਆਪਾਂ ਕਰ ਲਾਂਗੇ ਜੀ ਗ੍ਰੈਂਡ।
ਅੱਛਾ।
ਹਾਂਜੀ, ਤੁਸੀਂ ਫੇਹ ਵੀ ਸਕਦੇ ਹੋ ਇਸ ਨੂੰ ਕਿਸੇ ਹੋਰ ਚੀਜ਼ ਦੀ ਮਦਦ ਨਾਲ, ਪਰ ਆਪਾਂ ਜੇ ਗ੍ਰੈਂਡ ਕਰਾਂਗੇ ਤਾਂ ਇਹਦੇ ਵਿੱਚ ਲੰਮਸ ਵਗੈਰਾ ਨਹੀਂ ਰਹਿਣਗੇ, ਬਿਲਕੁਲ ਸਮੂਥ ਹੈ ਜਿਹੜਾ ਕਿ ਆਪਣਾ ਇਹ ਪੇਸਟ ਬਣ ਗਿਆ। ਇਸ ਤਰ੍ਹਾਂ ਬਣਾ ਲੈਣਾ ਹੈਗਾ ਤੇ ਬਹੁਤ ਹੀ ਵਧੀਆ ਚੀਜ਼ ਬਣੂਗੀ, ਯਾਨੀ ਕਿ ਮਠਿਆਈ ਬਣੂਗੀ।
ਠੀਕ।
ਆਪਾਂ ਬਣਾਵਾਂਗੇ ਤੇ ਵੀਡੀਓ ਨਾਲ ਦੋਸਤੋ ਤੁਸੀਂ ਵੀ ਬਣੇ ਰਹੋ। ਤੇ ਹੁਣ ਆਪਾਂ ਹਾਂਜੀ ਹਾਂਜੀ ਹੁਣ ਆਪਾਂ ਕੜਾਹੀ ਲੈ ਲਈ ਹੈ ਤੇ ਕੜਾਹੀ 'ਚ ਥੋੜ੍ਹਾ ਜਿਹਾ ਦੇਸੀ ਘਿਓ ਪਾਤਾ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਤੀ ਹੈ ਜੀ ਆਟੇ ਦੀ, ਕਣਕ ਦੇ ਆਟੇ ਦੀ।
ਹੁਣ ਜਲਦੀ ਬਣਾਓ, ਮੈਨੂੰ ਤਾਂ ਭੁੱਖ ਬਹੁਤ ਲੱਗੀ ਆ। ਅੱਛਾ।
ਹਾਂਜੀ, ਤੇ ਹੁਣ ਆਪਾਂ ਇਹ ਆਟਾ ਥੋੜ੍ਹੇ ਟਾਈਮ ਵਾਸਤੇ ਯਾਨੀ ਕਿ ਪਕਾ ਲਾਂਗੇ, ਜਦੋਂ ਥੋੜ੍ਹਾ ਜਿਹਾ ਯਾਨੀ ਕਿ ਭੁੱਜ ਜੂਗਾ ਉਹਨਾਂ ਟਾਈਮ ਤੇ। ਤੁਸੀਂ ਚਾਹੋ ਤਾਂ ਜਿਹੜਾ ਘਿਓ ਵਗੈਰਾ ਬਿਲਕੁਲ ਥੋੜ੍ਹਾ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਦੋਂ ਆਟਾ ਭੁੱਜ ਗਿਆ, ਉਦੋਂ ਆਪਾਂ ਇਹਦੇ ਵਿੱਚ ਉਸ ਤੋਂ ਆਟੇ ਤੋਂ ਅੱਧੀ ਪਾਤੀ ਆ ਜੀ ਸੂਜੀ। ਸੂਜੀ ਵੀ ਆਪਾਂ ਥੋੜ੍ਹਾ ਟਾਈਮ ਹੁਣ ਜਿਹੜਾ ਕਿ ਭੁੰਨ ਲੈਂਦੇ ਆ। ਤੇ ਸਿਮ ਆ ਜਿਹੜੀ ਤੁਸੀਂ ਗੈਸ ਦੀ ਘੱਟ ਹੀ ਰੱਖਣੀ ਹੈ, ਗੈਸ ਆ ਜਿਹੜੀ ਆਪਣੀ। ਤੇ ਹੁਣ ਆਪਾਂ ਜਿਵੇਂ ਆਪਣੇ ਬਸ ਥੋੜ੍ਹਾ ਜਿਹਾ ਆਟਾ ਪਹਿਲਾਂ ਭੁੱਜਿਆ ਹੀ ਹੋਇਆ ਸੀ, ਥੋੜ੍ਹੀ ਜਿਹੀ ਆਪਾਂ ਹੁਣ ਸੂਜੀ ਹੈ ਜਿਹੜੀ ਕਿ ਭੁੰਨ ਲਈਏ, ਤਾਂ ਜੋ ਕੋਈ ਵੀ ਇਹਦੇ ਵਿੱਚ ਕੱਚਾਪਣ ਜਾਂ ਨਾ ਆਵੇ ਤੇ ਵਧੀਆ ਟੇਸਟ ਬਣੇ। ਤੇ ਹੁਣ ਆਪਾਂ ਦੂਜੇ ਗੈਸ 'ਤੇ ਰੱਖਤੀ ਵੀ ਉੱਧਰ ਹੌਲੀ ਹੌਲੀ ਭੁੱਜੀ ਜਾਊਗੀ। ਉਹਨਾਂ ਟਾਈਮ ਆਪਾਂ ਕੀ ਕਰਦੇ ਹਾਂ ਜੀ, ਕੋਈ ਵੀ ਭਾਂਡਾ ਲੈ ਕੇ ਉਹ 'ਚ ਥੋੜ੍ਹਾ ਜਿਹਾ ਗੁੜ ਪਾ ਲੈਣਾ, ਜਿੰਨੀ ਕੁ ਤੁਸੀਂ ਮਤਲਬ ਕਿ ਆਟਾ ਲਿਆ ਸੀਗਾ ਕਣਕ ਦਾ, ਉਹਨਾਂ ਕੁ ਗੁੜ ਪਾ ਕੇ ਤੇ ਫਿਰ 'ਚ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਜੀ ਪਾਣੀ। ਤੇ ਪਾਣੀ ਜੀ ਤੁਸੀਂ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ।
ਠੀਕ
ਤੇ ਹੁਣ ਆਪਾਂ ਮਤਲਬ ਕਿ ਇਹ ਚਾਸ਼ਨੀ ਜ਼ਿਆਦਾ ਨਹੀਂ ਬਣਾਉਣੀ ਗੀ, ਸਿਰਫ ਆਪਾਂ ਗੁੜ ਖੋਰਨਾ ਹੀ ਸੀਗਾ। ਤੇ ਹੁਣ ਆਪਾਂ ਜਿਹੜਾ ਕਿ ਆਟਾ ਭੁੰਨ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜਾ ਫਰੂਟ ਆਪਾਂ ਸਾਰੇ ਲਏ ਸੀਗੇ ਤੇ ਉਹਦਾ ਪੇਸਟ ਸਾਰਾ ਪਾ ਦਾਂਗੇ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨਾਂ ਫਰੂਟਸ ਨੂੰ, ਹਾਂਜੀ ਬਿਲਕੁਲ, ਬਹੁਤ ਹੀ ਟੇਸਟੀ ਬਰਫੀ ਬਣੂਗੀ ਫਰੂਟਸ ਵਾਲੀ।
ਹੁਣ ਇਹ ਕੀ ਚੀਜ਼ ਬਰਫੀ ਬਣੂਗੀ? ਅੱਛਾ, ਜਿਹੜੀ ਇੱਕ ਵਾਰੀ ਆਪਾਂ ਚਾਨਣ ਮੱਲ ਤੋਂ ਲੈ ਕੇ ਆਏ ਸੀ ਫਰੂਟ ਵਾਲੀ ਬਰਫੀ, ਹਜ਼ਾਰ ਰੁਪਏ ਕਿੱਲੋ ਆਈ ਸੀ।
ਹਾਂਜੀ ਬਿਲਕੁਲ, ਬਹੁਤ ਮਹਿੰਗੀ ਆਉਂਦੀ ਆ, ਪਰ ਉਹ ਆਪਾਂ ਨੂੰ ਹੁੰਦਾ ਵੀ ਪਤਾ ਨਹੀਂ ਕਿਵੇਂ ਦੀ, ਜਿਹੜੇ ਤਾਂ ਆਪਾਂ ਵਧੀਆ ਸ਼ੋਪਸ ਤੋਂ ਲੈ ਕੇ ਆਉਂਦੇ ਉਹਨਾਂ 'ਤੇ ਤਾਂ ਆਪਾਂ ਨੂੰ ਯਕੀਨ ਵੀ ਹੁੰਦਾ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਪਾ ਲਿਆ ਜੀ ਥੋੜ੍ਹਾ ਜਿਹਾ ਮਿਲਕ ਪਾਊਡਰ।
ਅੱਛਾ।
ਹਾਂਜੀ, ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਲਾਂਗੇ ਜੀ ਜਿਹੜਾ ਆਪਣਾ ਗੁੜ ਵਾਲਾ ਜਿਹੜਾ ਪਾਣੀ ਸੀਗਾ ਉਹ ਪਾ ਲਾਂਗੇ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਜੇ ਤੁਸੀਂ ਗੁੜ ਪਾਉਣਾ ਹੋਵੇ ਗੁੜ ਵੀ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ, ਪਰ ਗੁੜ ਸ਼ੱਕਰ ਪਾਓਗੇ ਤਾਂ ਜ਼ਿਆਦਾ ਵਧੀਆ ਚੀਜ਼ ਆ। ਤੇ ਹੁਣ ਆਪਾਂ ਇਹਨੂੰ ਮਤਲਬ ਕਿ ਚੰਗੀ ਤਰ੍ਹਾਂ ਸੁਕਾ ਲਾਂਗੇ ਵੀ ਜਿਹੜਾ ਪਾਣੀ ਆਪਾਂ ਪਾਇਆ ਸੀ ਸੁੱਕ ਜੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਤੇ ਜੀ ਡਰਾਈ ਫਰੂਟ, ਤੇ ਅੱਧੇ ਕੁ ਡਰਾਈ ਫਰੂਟ ਆਪਾਂ ਜਿਹੜੇ ਕਿ ਉੱਪਰ ਗਾਰਨਿਸ਼ ਕਰਨ ਵਾਸਤੇ ਰੱਖ ਲਾਂਗੇ। ਤੇ ਹੁਣ ਆਪਾਂ ਪਲੇਟ ਦੇ ਵਿੱਚ ਲਾ ਲਿਆ ਜੀ ਘਿਓ ਦੇਸੀ, ਤੇ ਹੁਣ ਆਪਾਂ ਇਹਨੂੰ ਪਲਟ ਕੇ ਜਿਹੜਾ ਕਿ ਸੈੱਟ ਕਰਕੇ ਰੱਖ ਲਾਂਗੇ, ਤਾਂ ਜੋ ਜਦੋਂ ਆਪਣੀ ਇਹ ਠੰਡੀ ਹੋ ਜਾਊਗਾ ਵਧੀਆ ਤੇ ਆਪਣੀ ਬਰਫੀ ਬਿਲਕੁਲ ਵਧੀਆ ਬਣ ਜਾਊਗੀ। ਤੇ ਉੱਪਰ ਦੀ ਵੀ ਆਪਾਂ ਇਹਦੇ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਪਾ ਦਾਂਗੇ। ਤੇ ਲੁੱਕ ਤੁਸੀਂ ਦੇਖ ਹੀ ਰਹੇ ਹੋ ਦੋਸਤੋ, ਬਹੁਤ ਹੀ ਵਧੀਆ ਆ ਰਹੀ ਹੈ। ਤੇ ਹੁਣ ਆਪਾਂ ਇਹਦੇ ਕੀ ਥੋੜ੍ਹਾ ਕੁ ਟਾਈਮ ਇਹ ਸੈੱਟ ਹੋ ਗਈ ਸੀਗੀ, ਤੇ ਹੁਣ ਆਪਾਂ ਇਹਦੇ ਜਿਹੜੇ ਪੀਸ ਕੱਟ ਲੈਣੇ। ਤੁਸੀਂ ਕਿਸੇ ਵੀ ਸ਼ੇਪ 'ਚ ਪੀਸ ਕੱਟ ਕੇ ਤੇ ਤੁਸੀਂ ਨਾਲੇ ਆਪ ਖਾ ਸਕਦੇ ਹੋ, ਨਾਲੇ ਰਿਸ਼ਤੇਦਾਰਾਂ ਨੂੰ ਖਵਾ ਸਕਦੇ ਹੋ, ਨਾਲੇ ਬੱਚੇ ਜਿਹੜੇ ਕਿ ਖਾਣਗੇ ਤਾਂ ਬਹੁਤ ਹੀ ਹੈਲਦੀ ਆ।
ਦੋਸਤੋ, ਖੁਸ਼ਬੂ ਬਹੁਤ ਹੀ ਜ਼ਿਆਦਾ ਮਤਲਬ ਕਿ ਸੋਹਣੀ ਖੁਸ਼ਬੂ ਆ ਰਹੀ ਹੈ ਤੇ ਮੈਨੂੰ ਲੱਗਦਾ ਪੂਰੀ ਘੈਂਟ ਚੀਜ਼ ਬਣੀ ਹੋਊਗੀ, ਤੇ ਤੁਸੀਂ ਵੀ ਆਪਦੇ ਘਰੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ।
ਹਾਂਜੀ, ਕਿਉਂਕਿ ਇਹ ਬਿਲਕੁਲ ਪਿਓਰ ਬਰਫੀ ਬਣੀ ਆ, ਕੋਈ ਇਹਦੇ ਵਿੱਚ ਆਪਾਂ ਜੇ ਤੁਹਾਨੂੰ ਤੁਸੀਂ ਦੋਸਤੋ ਖੋਆ ਵਗੈਰਾ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਕਿ ਪੀਸ ਕੱਟ ਲਿਆ, ਤੇ ਮੇਰੇ ਕਹਿਣ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇ ਤੁਸੀਂ ਕਿਸੇ ਨੇ ਬਣਾਈ ਹੋਊਗੀ ਤਾਂ ਵੇਖੋ, ਮੈਂ ਤਾਂ ਖਾ ਲਈ ਹੈ ਜੀ, ਬਹੁਤ ਹੀ ਟੇਸਟੀ ਬਣੀ ਆ। ਤੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਵੀਡੀਓ।